ਖੂਬਸੂਰਤ ਉਦਾਹਰਨ ਆਉਂਦੀ ਆ ਦੁੱਲੇ ਭੱਟੀ ਜਾਂ ਜਿਹੜਾ ਲੋਹੜੀ ਨਾਲ ਜੁੜੀ ਹੋਈ ਹੈ।
ਹਾਂਜੀ।
ਉਹ ਇਹ ਲੋਹੜੀ ਨਾਲ ਇਸ ਤਰ੍ਹਾਂ ਜੁੜੀ ਹੋਈ ਹੈ ਵੀ ਉੱਥੇ ਇੱਕ ਬ੍ਰਾਹਮਣ ਸੀ ਦੇਬੂ, ਇਤਿਹਾਸ ਵਿੱਚ ਮਿਲਦਾ ਵੀ ਉਹਦਾ ਨਾਂ ਦੇਬੂ ਬ੍ਰਾਹਮਣ ਸੀਗਾ। ਹੁਣ ਉਹਦੀ ਇੱਕ ਲੜਕੀ ਸੀ ਸੁੰਦਰੀ, ਕੁਝ ਥਾਈਂ ਲਿਖਿਆ ਵੀ ਉਹਦੀਆਂ ਦੋ ਲੜਕੀਆਂ ਸੀਗੀਆਂ ਤੇ ਸੁੰਦਰੀ ਮੁੰਦਰੀ, ਉਹ ਕਹਿੰਦਾ ਸੁੰਦਰ ਮੁੰਦਰੀ ਇਹੋ। ਹੁਣ ਕਈ ਵਾਰੀ ਜਦੋਂ ਇਤਿਹਾਸ ਚੋਂ ਲੱਭਦਾ ਵੀ ਇੱਕ ਲੜਕੀ ਸੀ, ਉਹਨੂੰ ਪਿਆਰ ਨਾਲ ਸੁੰਦਰ ਮੁੰਦਰੀ ਕਹਿ ਦਿੰਦਾ ਸੀ। ਉਹ ਉਹ ਲੜਕੀ ਇਸ ਤਰ੍ਹਾਂ ਮਿੱਥ ਹੈ ਵੀ ਬਹੁਤ ਖੂਬਸੂਰਤ ਸੀ, ਔਰ ਤੇ ਜਿਹੜੇ ਅਕਬਰ ਦੇ ਜਿਹੜੇ ਲਾਠੀ ਲੱਠਦਾਰ ਰੱਖੇ ਹੋਏ ਸੀ, ਜਿਹੜੇ ਉਹਨਾਂ ਦੇ ਕਿਸੇ ਨੂੰ ਧੌਂਸ ਦੇਣੀ ਹੈ, ਉਹ ਸਾਰਾ ਅੱਜ ਕੱਲ੍ਹ ਵੀ ਬਹੁਤ ਰੱਖੇ ਹੋਏ ਆ ਨਾ, ਜਿਵੇਂ ਆਪਾਂ ਉਹਨਾਂ ਦੇ ਨਾਂ ਹੁਣ ਨਾ ਲਈਏ, ਵੀ ਇਸ ਤਰ੍ਹਾਂ ਰੱਖੇ ਵੀ ਜਾਓ ਉੱਥੇ ਜਾ ਕੇ ਧਮਕੀ ਦਿਓ। ਉਹ ਜਾ ਕੇ ਨਾ ਜਾ ਕੇ ਅਕਬਰ ਨੂੰ ਕਹਿੰਦੇ ਵੀ ਇੱਕ ਬ੍ਰਾਹਮਣ ਆ ਉੱਥੇ ਤੇ ਉਹਦੀ ਕੁੜੀ ਬੜੀ ਸੁੰਦਰ ਆ, ਉਹ ਤਾਂ ਮਹਿਲਾਂ ਚ ਆਉਣ ਵਾਲੀ ਹੈ। ਉਹ ਕਹਿੰਦਾ ਵੀ ਤੁਸੀਂ ਲੈ ਆਓ ਉਹਨੂੰ, ਕਹ ਵੀ ਉਹ ਨਵਕਾ ਅਕਬਰ ਨਿਕਾਹ ਪੜਾਊਗਾ। ਉਹ ਬ੍ਰਾਹਮਣ ਕੋਲ ਆਉਂਦੇ ਆ, ਕਹਿੰਦਾ ਵੀ ਤੇਰੀ ਜਿਹੜੀ ਲੜਕੀ ਦੀ ਤਾਂ ਜਿਹੜੀ ਆ ਜਿਹੜੀ ਆ ਤਕਦੀਰ ਖੁੱਲ੍ਹ ਗਈ ਹੈ, ਅਕਬਰ ਨੇ ਇਹਨੂੰ ਬੁਲਾਇਆ ਹੈ ਤੇ ਉਹ ਇਹ ਤਾਂ ਉੱਥੇ ਹੁਣ ਮਹਿਲਾਂ 'ਚ ਜਾਊਗੀ। ਹੁਣ ਉਹ ਬ੍ਰਾਹਮਣ ਜਿਹੜਾ ਉਹ ਡਰ ਗਿਆ ਵੀ ਕਿੱਥੇ ਉਹ ਮੁਸਲਮਾਨ ਹੈ, ਕਿੱਥੇ ਅਸੀਂ ਬ੍ਰਾਹਮਣ ਹੈ। ਉਹ ਕਹਿੰਦੇ ਵੀ ਮੈਨੂੰ ਕੁਝ ਸੋਚਣ ਦਾ ਟਾਈਮ ਦਿਓ। ਸੋਚਣ ਦਾ ਟਾਈਮ ਲੈਂਦਾ ਤੇ ਉਹ ਕਹਿੰਦਾ ਵੀ ਇਹਦੇ ਨਾਲ ਤਾਂ ਮਰ ਜਾਣਾ ਹੀ ਚੰਗਾ। ਉਹ ਜਾ ਕੇ ਆਪਣੀ ਧੀ ਨੂੰ ਲੈ ਕੇ ਤੇ ਨਦੀ ਰਾਵੀ ਦੇ ਕੰਢੇ ਤੇ ਜਾ ਕੇ ਨਦੀ 'ਚ ਛਾਲ ਮਾਰ ਕੇ ਸੋਚਦਾ ਵੀ ਇਹਦੇ ਨਾਲ ਤਾਂ ਦੋਨੇ ਹੀ ਮਰ ਜਾਂਦੇ ਆ, ਇਹ ਝਮੇਲਾ ਹੀ ਮੁੱਕੂਗਾ, ਕਿਉਂਕਿ ਉਹ ਲੜਨ ਦੀ ਹਿੰਮਤ ਨਹੀਂ ਉਹਦੇ 'ਚ ਬ੍ਰਾਹਮਣ 'ਚ। ਉੱਥੋਂ ਇੱਕ ਰਾਹੀ ਲੰਘ ਰਿਹਾ ਸੀਗਾ, ਉਹ ਕਹਿੰਦਾ ਕੀ ਕਰਦੇ ਹੋ ਮਰ ਤੁਸੀਂ, ਕਿੱਥੇ ਥੱਲੇ ਨੂੰ ਤੁਰੇ ਜਾਂਦੇ ਹੋ, ਡਿੱਗ ਜਾਓਗੇ ਤੇ ਮਰ ਜਾਓਗੇ ਤੁਸੀਂ, ਡੁੱਬ ਜਾਓਗੇ। ਉਹ ਕਹਿੰਦਾ ਇਹਦੇ ਨਾਲ ਤਾਂ ਚੰਗਾ ਵੀ ਅਸੀਂ ਮਰ ਹੀ ਜਾਈਏ। ਕਹਿੰਦਾ ਹੋਇਆ ਕੀ ਹੈ? ਕਹਿੰਦਾ ਹੋਇਆ ਇਹ ਹੈ ਵੀ ਅਕਬਰ ਜਿਹੜਾ ਹੈ ਉਹਦੇ ਬੰਦੇ ਆਏ ਸੀ, ਉਹ ਕਹਿੰਦੇ ਵੀ ਤੇਰੀ ਕੁੜੀ ਨੂੰ ਅਸੀਂ ਚੁੱਕ ਕੇ ਉੱਥੇ ਲੈ ਜਾਣਾ ਤੇ ਇਹ ਉਹਦੇ ਨਾਲ ਨਿਕਾਹ ਕਰੂਗਾ। ਉਹ ਬੰਦਾ ਕਹਿੰਦਾ ਵੀ ਫਿਰ ਕਹਿੰਦਾ ਕਹਿੰਦਾ ਮੈਂ ਮੇਰੇ ਤਾਂ ਇੰਨੀ ਹਿੰਮਤ ਨਹੀਂ ਮੈਂ ਉਹਦੇ ਨਾਲ ਲੜਾਂ, ਉਹ ਬਾਦਸ਼ਾਹ ਹੈ ਮੁਲਕ ਦਾ, ਉਹ ਕੁਝ ਵੀ ਕਰ ਸਕਦਾ ਹੈ। ਇੱਕ ਇਹਨਾਂ ਦਾ ਕੋਈ ਯਾਸ਼ਾ ਕਾਨੂੰਨ ਹੈ ਮੁਗਲਾਂ ਦਾ, ਉਹ ਕਮਾਲ ਦਾ ਕਾਨੂੰਨ ਆ। ਉਹ ਕਹਿੰਦੇ ਵੀ ਜ਼ਮੀਨ ਤੋਂ ਲੈ ਕੇ ਅਸਮਾਨ ਤੱਕ ਦੇ ਵਿਚਕਾਰਲੀ ਜਿਹੜੀ ਵੀ ਚੀਜ਼ ਹੈ ਨਾ, ਉਹ ਸਾਰੀ ਬਾਦਸ਼ਾਹ ਦੀ ਹੁੰਦੀ ਹੈ। ਉਹ ਕਹਿੰਦੇ ਇਹਦੇ ਅਧੀਨ ਉਹ ਕਰ ਸਕਦਾ। ਉਹ ਕਹਿੰਦਾ ਵੀ ਇਹ ਕਾਨੂੰਨ ਦੇ ਵਿੱਚ ਉਹ ਜੋ ਵੀ ਆ ਉਹ ਸਾਰਾ ਬਾਦਸ਼ਾਹ ਦਾ, ਉਹ ਕੋਈ ਇਨਕਾਰ ਨਹੀਂ ਕਰ ਸਕਦਾ। ਉਹ ਕਹਿੰਦਾ ਤੂੰ ਇਉਂ ਕਰ, ਕਿਉਂ ਮੂਰਖਾ ਜਾਨ ਕੌਣ ਹੈ, ਨਾਲੇ ਕੁੜੀ ਨੂੰ ਜਾਨ ਕੌਣ ਹੈ, ਬਾਰ ਦੇ ਵਿੱਚ ਦੁੱਲਾ ਹੈ, ਉਹਦੇ ਕੋਲੇ ਚਲਾ ਜਾ, ਉਹ ਤੇਰੀ ਧੀ ਦੀ ਰੱਖਿਆ ਕਰੂਗਾ।
ਉਹ ਜੀ ਪੁੱਛ ਪੁਛਾ ਕੇ ਹੌਲੀ ਹੌਲੀ ਉੱਥੇ ਪਹੁੰਚ ਜਾਂਦਾ ਪਿੰਡੀ ਭੱਟੀਆਂ ਸੰਦਲਬਾਰ। ਸੰਦਲਬਾਰ 'ਚ ਪਹੁੰਚਦਾ ਤੇ ਕੁੜੀ ਨੂੰ ਤਾਂ ਘਰੇ ਛੱਡ ਦਿੰਦਾ। ਛੱਡ ਕੇ ਤੇ ਉਹ ਇੱਕ ਜਿੱਥੇ ਉਹ ਪਿੰਡ, ਉੱਥੇ ਪਿੰਡ ਦੇ ਇੱਕ ਹੋਰ ਬੰਦੇ ਨੂੰ ਜਾਣਦਾ, ਉਹ ਕਹਿੰਦਾ ਵੀ ਮੈਨੂੰ ਦੁੱਲੇ ਨੂੰ ਮਿਲਾਓ, ਕਿੱਥੇ ਆ? ਉਹ ਕਹਿੰਦਾ ਉਹ ਤਾਂ ਝਿੜੀ 'ਚ ਹੁੰਦੇ ਆ। ਉਹ ਉਹਦੇ ਆਪਦੇ ਪੱਚੀ ਤੀਹ ਉਹਦਾ ਜਿਹੜਾ ਦੁੱਲੇ ਨੇ ਆਪਣਾ ਇੱਕ ਗਰੋਹ ਬਣਾਇਆ ਹੁੰਦਾ, ਜੇ ਜਿੱਥੇ ਸਾਰਾ ਦਿਨ ਕੋਈ ਹਥਿਆਰ ਮਾਂਜਦੇ ਨੇ, ਕੋਈ ਹੋਰ ਕਰਦੇ ਨੇ, ਕੋਈ ਇਸ ਤਰ੍ਹਾਂ ਦੀਆਂ ਯੋਜਨਾਵਾਂ ਬਣਾਉਂਦੇ ਕੀ ਕਰਨਾ, ਉੱਥੇ ਲੈ ਜਾਂਦਾ। ਉਹ ਉਹ ਪਹਿਲਾਂ ਤਾਂ ਉਹ ਸੋਚਦੇ ਆ ਵੀ ਕੋਈ ਕੋਈ ਰਾਜੇ ਨੇ ਸੂਹੀਆ ਨਾ ਭੇਜਿਆ ਹੋਵੇ, ਕਿਉਂਕਿ ਅੜਫਸ ਤਾਂ ਪੂਰੀ ਚੱਲ ਰਹੀ ਸੀ। ਉਹ ਫਿਰ ਜਦੋਂ ਆ ਕੇ ਉਹਨੂੰ ਦੱਸਦਾ ਸਾਰਾ ਉਹ ਦੇਬੂ ਬਾਣੀਆਂ ਬ੍ਰਾਹਮਣ, ਉਹ ਦੱਸਦਾ ਵੀ ਇਸ ਤਰ੍ਹਾਂ ਮੇਰੇ ਨਾਲ ਹੋਈ ਹੈ। ਤੇ ਉਹ ਕਹਿੰਦਾ ਕੁੜੀ ਕਿੱਥੇ ਹੈ? ਕਹਿੰਦਾ ਕੁੜੀ ਤਾਂ ਮੈਂ ਘਰੇ ਲੱਧੀ ਕੋਲੇ ਛੱਡਿਆ ਹੈ। ਕਹਿੰਦਾ ਚਲੋ। ਉਹ ਝਿੜੀ ਚੋਂ ਘਰੇ ਜਾਂਦਾ, ਘਰੇ ਜਾ ਕੇ ਉਹ ਦੇਖਦਾ ਵੀ ਕੁੜੀ ਜਿਹੜੀ ਆ ਉਹ ਲੱਧੀ ਦੇ ਪੈਰਾਂ 'ਚ ਬੈਠੀ ਆ, ਰੋਈ ਜਾਂਦੀ ਹੈ। ਇਹ ਫਿਰ ਇਸ ਤਰ੍ਹਾਂ ਮਿਲਦਾ ਸਾਨੂੰ ਜਿਹੜੀ ਲੋਕ ਕਹਾਣੀਆਂ ਵਿੱਚ ਜਿਹੜਾ ਹੈ ਵੀ ਦੁੱਲੇ ਨੇ ਆਪਣੀ ਪੱਗ ਲਾਹ ਕੇ ਉਹਨੂੰ ਚਾਦਰ ਦੇ ਰੂਪ ਵਿੱਚ ਕੁੜੀ ਤੇ ਦੇਤੀ। ਕਹਿੰਦਾ ਵੀ ਇਹ ਅੱਜ ਤੋਂ ਮੇਰੀ ਧੀ ਹੈ ਤੇ ਤੂੰ ਜਾ ਕੇ ਅਕਬਰ ਨੂੰ ਕਹਿ ਜੇ ਤੇਰੇ 'ਚ ਹਿੰਮਤ ਹੈ ਤਾਂ ਦੁੱਲੇ ਤੋਂ ਲੈ ਆ। ਤੂੰ ਉਹਨੂੰ ਕਹਿੰਦਾ ਵੀ ਮੈਂ ਧੀ ਹੈ ਤੇ ਮੈਂ ਇਹਨੂੰ ਬੋਲ ਵੀ ਪਗਾਉਂਗਾ ਤੇ ਮੈਂ ਇਹਨੂੰ ਇਹਦਾ ਵਿਆਹ ਵੀ ਮੈਂ ਹੀ ਕਰੂੰਗਾ ਇੱਥੇ, ਕੋਈ ਲੜਕਾ ਤੂੰ ਆਪਦਾ ਦੇਖ ਕੇ ਮੈਨੂੰ ਦੱਸ। ਉਹ ਕਹਿੰਦਾ ਇਹ ਤਾਂ ਲੜਕਾ ਤਾਂ ਅਸੀਂ ਦੇਖਿਆ ਹੋਇਆ। ਕਹਿੰਦਾ ਉਹਨੂੰ ਵਿਆਹ ਵੀ ਰੱਖਤਾ, ਕਹਿੰਦਾ ਤੇਰਾ ਵਿਆਹ ਵੀ ਇੱਥੇ ਹੀ ਕਰਾਂਗੇ ਅਸੀਂ, ਪਰ ਅਕਬਰ ਦੀ ਹਿੰਮਤ ਹੈ ਤਾਂ ਉਹਨੂੰ ਸੁਨੇਹਾ ਦੇ ਦੀ ਉਹਦੇ ਬੰਦਿਆਂ ਨੂੰ ਵੀ ਦੁੱਲਾ ਉਹਦੀ ਵਿਆਹ ਕਰ ਰਿਹਾ ਤੇ ਜੇ ਹਿੰਮਤ ਹੈ ਤਾਂ ਆ ਕੇ ਲੈ ਜਾਓ। ਇਹ ਦੇਖੋ ਹੁਣ ਜਿੱਥੇ ਉਹ ਗੱਲ ਸੀ ਨਾ ਵੀ ਇਹ ਲੋਕ ਨਾਇਕਾਂ ਨੂੰ ਕਿਉਂ ਅਸੀਂ ਯਾਦ ਕਰਦੇ ਹਾਂ, ਇਹ ਉਹਦਾ ਨਿੱਜੀ ਮਸਲਾ ਨਹੀਂ ਸੀਗਾ, ਇਹ ਉਹਦੀ ਨਿੱਜੀ ਜਾਤ ਦਾ ਮਸਲਾ ਨਹੀਂ ਸੀਗਾ। ਖੁਦ ਮੁਸਲਮਾਨ ਹੁੰਦਾ ਹੋਇਆ, ਭਾਵੇਂ ਉਹਨਾਂ ਦੇ ਪਿਛੋਕੜ ਰਾਜਪੂਤ ਦੇ ਸੀਗੇ, ਪਰ ਹੁਣ ਉਸ ਵੇਲੇ ਤਾਂ ਮੁਸਲਮਾਨ ਪੀੜ੍ਹੀ ਦਰ ਪੀੜ੍ਹੀ ਉਹ ਬਣਦੇ ਆਏ ਸੀਗੇ। ਇੱਕ ਬ੍ਰਾਹਮਣ ਦੀ ਕੰਨਿਆ ਨੂੰ ਅਕਬਰ ਦੇ ਜ਼ੁਲਮ ਤੋਂ ਬਚਾਉਣ ਲਈ ਆਪਣੀ ਆਪਣਾ ਦਾ ਲਾਉਂਦਾ ਆਪਣੇ ਆਪ। ਤੇ ਉਹ ਉਹ ਫਿਰ ਇਹ ਦੱਸਦੇ ਨੇ ਵੀ ਉੱਥੇ ਉਹਨੇ ਪੂਰੇ ਸ਼ਾਨੋ ਸ਼ੌਕਤ ਨਾਲ ਉੱਥੇ ਉੱਥੇ ਭੱਠੀ ਚੜਾਈ, ਭੱਠੀਆਂ ਚੜਾ ਕੇ ਉੱਥੇ ਖਾਣੇ ਪਕਾਏ, ਉਹ ਬੰਦੇ ਬੁਲਾਏ। ਉਦੋਂ ਉਹ ਲਟੈਤ ਵੀ ਆ ਗਏ ਉਹਦੇ ਅਕਬਰ ਦੇ, ਔਰ ਉਹ ਘੇਰ ਲਏ, ਘੇਰੇ ਗਏ, ਕਿਉਂਕਿ ਪੂਰੀ ਯੋਜਨਾ ਇਹਨਾਂ ਨੇ ਸੀ ਵੀ ਤੁਸੀਂ ਐ ਰੱਖਣਾ ਤੇ ਉਹਨਾਂ ਨੂੰ ਘੇਰੇ 'ਚ ਲੈਣਾ ਆਪਾਂ। ਘੇਰੇ 'ਚ ਉਹ ਬੰਨ ਲਏ, ਸਰੈਂਡਰ ਹੋ ਗਏ, ਜੋ ਪਤਾ ਲੱਗਿਆ ਵੀ ਅਸੀਂ ਥੋੜੇ ਆਏ ਤਾਂ ਬੰਦੇ ਬੰਦੇ ਬਾਹਲੇ ਹੋ ਗਏ। ਉਹ ਲੜਾਈ ਕਿੰਨੇ ਕੁ ਆਏ ਹੋਣਗੇ, ਵੀਹ ਪੱਚੀ ਆਏ ਹੋਣਗੇ, ਇਹ ਸੌ ਡੇਢ ਸੌ ਬੰਦਾ ਇਕੱਠਾ ਕਰ ਲਿਆ ਸੀ ਨੇ ਆਪਦਾ ਦੁੱਲੇ ਨੇ। ਜਦੋਂ ਆਖਿਆ ਘੇਰੇ ਤੇ ਆ ਗਏ, ਇਹਨਾਂ ਨੂੰ ਕਿਹਾ ਬੰਨ ਕੇ ਇਹਨਾਂ ਨੂੰ ਸੱਥ 'ਚ ਲੈ ਚੱਲੋ ਪਿੰਡ ਦੇ 'ਚ। ਉੱਥੇ ਸੱਥ 'ਚ ਕਹਿੰਦੇ ਵੀ ਉਹ ਮਰਾਸੀ ਨੂੰ ਕਹਿੰਦੇ ਵੀ ਐਂ ਕਰ ਉਹ ਕਹਿੰਦੇ ਪਿੰਡ ਵਾਲੇ ਵੀ ਕਹਿੰਦੇ ਵੀ ਹੁਣ ਇਹਨਾਂ ਨੂੰ ਮਾਫ ਕਰ ਦਿਓ। ਉਹ ਕਹਿੰਦਾ ਨਹੀਂ, ਐਂ ਨਹੀਂ ਕਰਨਾ। ਉਹ ਕਹਿੰਦਾ ਵੀ ਇਹਨਾਂ ਦੇ ਸੌ ਸੌ ਛਿੱਤਰ ਮਾਰਨੇ ਆ ਔਰ ਗਿਣਨੇ ਵੀ ਇਹਨਾਂ ਨੇ ਆ। ਸਾਡੇ ਗੀਤ ਵਿੱਚ ਵੀ ਹੈ, ਸੌ ਸੌ ਛਿੱਤਰ ਲਾਏ ਕੁੜੀ ਦਾ ਸਾਲੂ ਪਾਟਾ। ਤੇ ਉਹ ਕਹਿੰਦਾ ਵੀ ਇਹਨਾਂ ਦੇ ਸੌ ਸੌ ਛਿੱਤਰ ਲਾਉਣੇ ਆ ਔਰ ਗਿਣਨੇ ਇਹਨਾਂ ਨੇ ਆਪ ਹੈ। ਜਿਹੜਾ ਗਲਤ ਗੁਣ ਉਹਦੇ ਸੌ ਮੁੱਢ ਤੋਂ ਫੇਰ ਇੱਕ ਤੋਂ ਸ਼ੁਰੂ ਕਰ ਲੈਣੇ, ਮੁੜ ਫੇਰ ਇੱਕ ਤੋਂ ਸ਼ੁਰੂ ਕਰ ਲੈਣੇ ਆ। ਔਰ ਕਹਿੰਦੇ ਨੇ ਵੀ ਇੱਕ ਜਿਹੜਾ ਸੀ ਉਹਨਾਂ ਦਾ ਲਟੈਤ ਜੀ ਤੇ ਬਾਹਰ ਸਾਰੇ ਛਿੱਤਰ ਵੱਜ ਕੇ ਕਰੀਏ, ਮੇਰੇ ਇੱਕ ਹੋਰ ਮਾਰ ਦਿਓ, ਮੇਰੇ ਇੱਕ ਛਿੱਤਰ ਹੋਰ ਮਾਰ ਦਿਓ। ਉਹ ਕਹਿੰਦੇ ਕੀ ਤੇਰੇ ਗਿਣ ਲਏ ਸੀ ਸੌ? ਕਹਿੰਦਾ ਨਹੀਂ ਜੀ, ਕੋਈ ਹੋਰ ਗਿਣਦਾ ਹੋਇਆ ਤੇ ਇੱਕ ਘੱਟ ਲੱਗਦਾ ਮੈਨੂੰ। ਕਹਿੰਦਾ ਨਹੀਂ, ਸੌ ਹੋਰ ਖਾਣ ਨਾਲ ਇੱਕ ਵੱਧ ਖਾ ਲੈਂਦਾ। ਤਾਂ ਉਹ ਇਸ ਇਸ ਤਰ੍ਹਾਂ ਦੇ ਹਾਲਾਤ ਵਿੱਚ ਉਹ ਲੋਕ ਉਹ ਜਿਹੜੇ ਆ ਉਸਨੇ ਸੁੰਦਰ ਮੁੰ- ਜਿਹਨੂੰ ਉਹ ਫਿਰ ਗੀਤ ਬਣਿਆ ਅਹ ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਉਹ ਦੁੱਲਾ ਭੱਟੀ ਵਾਲਾ, ਉਹ ਦੁੱਲੇ ਨੇ ਧੀ ਵਿਆਹੀ, ਉਹ ਸੇਰ ਸ਼ੱਕਰ ਪਾਈ, ਉਹ ਕੁੜੀ ਦਾ ਸਾਲੂ ਪਾਟਾ। ਉਹ ਸਾਰਾ ਜਿਹੜੇ ਗੀਤ ਹੈ ਕੁੜੀਆਂ ਨੂੰ ਜਿਹੜਾ ਗੀਤ ਤੱਕ ਹੈ, ਲੇਕਿਨ ਉਹਦੇ ਪਿਛੋਕੜ ਵਿੱਚ ਕਿਵੇਂ ਸੀ, ਕਿਵੇਂ ਦੁੱਲੇ ਨੇ ਆਪਣੇ ਆਪ ਨੂੰ ਦਾਅ ਤੇ ਲਾ ਕੇ ਆਪਣੇ ਆਪ ਨੂੰ ਉਸ ਜੁਰਤ ਨਾਲ ਅਕਬਰ ਨੂੰ ਇੱਕ ਤਰ੍ਹਾਂ ਦੀ ਚੈਲੰਜ ਕਰਕੇ ਉਹ ਨਾਬਰੀ ਨਾਲ ਇੱਕ ਬ੍ਰਾਹਮਣ ਅ, ਲੜਕੀ ਦਾ ਵਿਆਹ ਕੀਤਾ। ਤੇ ਇਹਦੇ ਚ ਨਾ ਉਹ ਇਸ ਅ, ਇਸ ਤਰ੍ਹਾਂ ਦੇ ਉਹਦੇ ਬਹੁਤ ਜਿਹੜੇ ਹੈਗੇ ਆ ਅ, ਦੁੱਲੇ ਦਾ ਜਿਹੜੇ ਵੀ ਉਹ ਜਿਹਨੂੰ ਆਪਾਂ ਕਹਿੰਦੇ ਆ ਵੀ ਲੋਕਾਂ ਲਈ ਲੋਕਾਂ ਲਈ ਜਿਹੜਾ ਜਿਹੜਾ ਉਹਨੇ ਕੰਮ ਕੀਤੇ ਆ, ਉਸ ਕਰਕੇ ਦੁੱਲਾ ਉਹ ਲੋਕ ਉਸ ਵੇਲੇ ਦੇ ਸਰਾਣਿਆਂ ਦੇ ਵਿੱਚ, ਉਸ ਵੇਲੇ ਦੀਆਂ ਚਾਦਰਾਂ ਵਿੱਚ ਦੁੱਲੇ ਦੇ ਉਹਦੇ ਜਿਉਂਦੇ ਜੀ ਜਿਹੜੇ ਆ ਉਹ ਕੁੜੀਆਂ ਜਿਹੜੀਆਂ ਕੱਢਣ ਲੱਗ ਪਈਆਂ ਸੀ ਤੇ ਗੀਤ ਗਾਉਣ ਲੱਗ ਪਈਆਂ ਸੀਗੀਆਂ, ਦੁੱਲਾ ਭੱਟੀ ਵਾਲਾ ਵੀ ਇਹ।